ਆ ਕੈਮਰਾਮੈਨ ਜੀ, ਵੀਰ ਜੀ, ਇੱਧਰ ਆ ਜਾਓ ਕੈਮਰੇ ਵਾਲੇ।
ਇੱਧਰ ਹੋ ਜਾ ਯਾਰ, ਕੈਮਰਾ ਕੈਮਰਾ ਇੱਧਰ।
ਭਾਈ ਸਾਹਿਬ, ਕੈਮਰਾਮੈਨ ਜੀ। ਕੋਈ ਗੱਲ ਨਹੀਂ ਵੀਰ ਜੀ, ਯਾਰ ਸਾਨੂੰ ਇੰਨੀ ਵੀ ਲੋੜ ਨਹੀਂ ਹੈ ਕਿ ਵੀਰ ਜੀ, ਯਾਰ ਸਾਨੂੰ ਇੰਨੀ ਵੀ ਲੋੜ ਨਹੀਂ ਹੈ, ਕਿਰਪਾ ਕਰਕੇ ਕੁਰਸੀ 'ਤੇ ਬੈਠ ਜਾਓ ਵੀਰ ਜੀ। ਪੱਤਰਕਾਰ ਸਾਹਿਬ ਵਜ਼ੀਰੀਆਂ ਤੋਂ ਜੀ। ਸੋ ਤੁਹਾਡਾ ਬਹੁਤ ਧੰਨਵਾਦ ਹੈ ਵੀਰ ਜੀ। ਇਹ ਕੈਮਰੇ ਵਾਲੇ ਵੀ ਕਿਰਪਾ ਕਰਕੇ ਹਟ ਜਾਓ ਯਾਰ, ਜਾਂ ਪਾਸੇ ਹਟ ਜਾਓ, ਪਿੱਛੇ ਕੋਈ ਬੰਦਿਆਂ ਨੂੰ ਦਿਖਦਾ ਨਹੀਂ। ਕਿਤੇ ਕੁਰਸੀ 'ਤੇ ਬੈਠ ਜਾਓ, ਉੱਥੇ ਬੈਠ ਕੇ ਬਣਾ ਲਓ। ਸੋ ਮੈਂ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਰੁਪਈਆ ਬਾਬਾ ਜੀ ਨੂੰ ਦਿੱਤਾ। ਡੇਰਾ ਇੱਥੇ ਬੂਟਾ ਮੰਡੀ ਦੇ ਵਿੱਚ, ਬੂਟਾ ਮੰਡੀ ਗੁਰੂ ਰਵਿਦਾਸ ਧਾਮ ਨੂੰ ਇਕਵੰਜਾ ਲੱਖ ਰੁਪਏ ਦਿੱਤੇ। ਚੱਕ ਹਕੀਮਾ ਗੁਰੂ ਰਵਿਦਾਸ ਜੀ ਦੇ ਮੰਦਿਰ ਨੂੰ ਇਕਵੰਜਾ ਲੱਖ ਰੁਪਏ ਦਿੱਤੇ। ਜਿਹੜੀ ਆਦਮਪੁਰ ਸੜਕ ਜਾਂਦੀ ਹੈ ਏਅਰਪੋਰਟ ਨੂੰ, ਉਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖ ਕੇ ਸੱਠ ਲੱਖ ਰੁਪਇਆ ਦਿੱਤਾ। ਸੋ ਜੇ ਮੈਂ ਤਿੰਨ ਮਹੀਨਿਆਂ 'ਚ ਇੰਨੇ ਕੰਮ ਕਰ ਸਕਦਾ, ਤੁਸੀਂ ਮੈਨੂੰ ਪੰਜ ਸਾਲ ਦੋਗੇ ਤਾਂ ਗੱਲ ਕਿਤੇ ਨਾ ਕਿਤੇ ਜਾਏਗੀ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਆ, ਝਾੜੂ ਵਾਲੇ ਹੈ, ਮੇਰੀ ਤਾਂ ਬੀਬੀ ਕਹੀ ਕਰਦੀ ਝਾੜੂ ਖੜਾ ਨਹੀਂ ਕਰਨਾ ਚਾਹੀਦਾ, ਕਲੇਸ਼ ਹੋ ਜਾਂਦਾ। ਆਪਾਂ ਨੇ ਆਪਾਂ ਨੇ ਕਲੇਸ਼ ਛੇੜ ਲਿਆ, ਹੁਣ ਇਹਨੂੰ ਲੰਬਾ ਪਾਉਣਾ ਪੈਣਾ। ਆ ਹੁਣ ਬੀਬੀਆਂ ਤੁਸੀਂ ਦੇਖ ਲਓ, ਹਜ਼ਾਰ ਹਜ਼ਾਰ ਰੁਪਏ ਦਾ ਧੋਖਾ ਕਰਕੇ ਚਲੇ ਗਏ, ਕਹਿੰਦੇ ਹਜ਼ਾਰ ਰੁਪਏ ਦਊਂਗੇ ਵੋਟਾਂ ਪਾ ਦੋ, ਮੁੜ ਕੇ ਇੱਥੇ ਆਏ ਹੀ ਨਹੀਂ। ਨਹੀਂ ਮਿਲਿਆ ਨਾ ਕਿਸੇ ਨੂੰ। ਹੁਣ ਬੀਬੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਝਾੜੂ ਨਾਲੇ ਕੁੱਟਿਓ ਜ਼ਿਆਦਾ ਹੈ। ਕਿਆ ਦੱਸਦੇ ਮੰਗਵਾਉਣੇ ਹੋ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਕੇ ਮੁੜ ਕੇ ਇੱਥੇ ਆਏ ਨਹੀਂ, ਸਾਡਾ ਤਾਂ ਸਤਾਈ ਸਤਾਈ ਹਜ਼ਾਰ ਹੋਇਆ ਪਿਆ। ਸੋ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਆਮਦ 'ਚ ਇਕੱਠੇ ਹੋਏ। ਮੈਂ ਇੱਥੇ ਕਾਲਜ ਬਣਾਉਣੇ, ਅੰਗਰੇਜ਼ੀ ਮੀਡੀਅਮ ਦੇ ਸਕੂਲ ਬਣਾਉਣੇ, ਮੈਂ ਇੱਥੇ ਯੂਨੀਵਰਸਿਟੀ ਬਣਾਉਣੀ ਹੈ, ਮੈਂ ਇੱਥੇ ਸਰਕਾਰੀ ਹਸਪਤਾਲ ਬਣਾਉਣੇ ਬੜੇ, ਜਿਹਦੇ ਵਿੱਚ ਸਰਕਾਰੀ ਰੇਟਾਂ ਤੇ ਸਸਤਾ ਇਲਾਜ ਹੋ ਸਕੇ। ਪਰ ਮੈਂ ਇੱਥੇ ਦੇਖ ਲਿਆ ਆ ਕੇ ਮਹੱਲੇ ਮਹੱਲੇ 'ਚ ਚਿੱਟਾ ਵਿਕ ਰਿਹਾ। ਆਹ ਕੋਹੜ ਮੈਂ ਵੱਢਣਾ ਹੈ, ਜਾਂ ਮੈਂ ਰਹੂੰਗਾ ਜਾਂ ਚਿੱਟਾ ਵੇਚਣ ਵਾਲੇ ਰਹੋਗੇ।
ਸੋ ਤੁਸੀਂ ਮੌਕਾ ਦਿਓ, ਸਾਰੇ ਜਾਣੇ ਤਕੜੇ ਹੋ ਕੇ ਵੋਟਾਂ ਪਾਓ। ਇੱਕ ਬੇਨਤੀ ਮੈਂ ਕਰਨੀ ਹੈ, ਚੁੱਪ ਕਰਿਓ ਵੀਰੇ। ਇੱਕ ਬੇਨਤੀ ਮੈਂ ਕਰਨੀ ਹੈ ਕਿ ਆਪਣੀਆਂ ਵੋਟਾਂ ਫਾੜਿਓ ਨਾ। ਜਿਹੜੀ ਬੀਐਸਪੀ ਨੂੰ ਵੋਟ ਜਾਂਦੀ ਹੈ, ਉਹ ਅਸਲ ਦੇ ਵਿੱਚ ਫੁੱਲ ਵਾਲਿਆਂ ਨੂੰ ਜਾਂਦੀ, ਬੀਜੇਪੀ ਨੂੰ, ਕਿਉਂਕਿ ਆਪਣੀ ਘੱਟ ਹੁੰਦੀ ਹੈ, ਪਾਸੇ ਹੋ ਜਾਂਦੀ ਹੈ, ਫੁੱਲ ਵਾਲੇ ਜਿੱਤੂਗੇ। ਉਹ ਸਾਡੀ ਦੁਸ਼ਮਣ ਜਮਾਤ ਹੈ। ਇਸ ਕਰਕੇ ਕੋਈ ਵੋਟ ਖਰਾਬ ਨਾ ਕਰੋ ਬੀਐਸਪੀ ਨੂੰ ਪਾ ਕੇ। ਜਦ ਮੈਂ ਹੈਗਾ ਹੈ, ਮੈਂ ਬਹੁਜਨ ਬਹੁਜਨ ਸਮਾਜ ਦੀ ਜਿਹੜੀ ਤੁਹਾਡੀ ਸੋਚ ਸੀ, ਉਹਨੂੰ ਮੈਂ ਸੰਭਾਲਦਾ ਹੈ, ਉਹਦੇ ਵਿੱਚ ਮੈਂ ਤੁਹਾਡੇ ਕੰਮ ਕਰਦਾ ਹੈ, ਉਹਦੇ ਵਿੱਚ ਮੈਂ ਤੁਹਾਡੇ ਗਰੀਬੀ ਰੇਖਾ ਤੇ ਲੋਕਾਂ ਨੂੰ ਉੱਪਰ ਚੱਕ ਰਿਹਾ। ਇਸ ਕਰਕੇ ਐਵੇਂ ਬੀਐਸਪੀ ਦੀ ਵੋਟ ਨੂੰ ਖਰਾਬ ਕਰਕੇ ਕੋਈ ਫਾਇਦਾ ਨਹੀਂ। ਇਹਨਾਂ ਨੂੰ ਵੋਟ ਪਾਉਣ ਦੇ ਨਾਲ ਸਾਡੀ ਵੋਟ ਘਟਦੀ ਹੈ ਤੇ ਫੁੱਲ ਵਾਲਿਆਂ ਨੂੰ ਫਾਇਦਾ ਹੁੰਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਫੇਰ ਮੈਂ ਚੱਕਰ ਮਾਰੂੰਗਾ ਤੁਹਾਡੇ ਵਿੱਚ, ਜੇ ਵੋਟਾਂ ਤੱਕ ਨਾ ਆ ਸਕਿਆ ਤਾਂ ਤੁਸੀਂ ਸਾਰਿਆਂ ਨੇ ਪਹਿਰਾ ਦੇਣਾ। ਮੈਂ ਐਮਸੀ ਜਿਨ੍ਹਾਂ ਨੇ ਤੁਹਾਨੂੰ ਇਕੱਠੇ ਕੀਤਾ, ਇੱਕ ਇੱਕ ਵੋਟ ਮੈਨੂੰ ਜਰਾ ਹੌਸਲਾ ਦੇ ਦਿਓ ਵੀ ਵੀ ਹੱਥ ਖੜੇ ਕਰਕੇ ਤੁਸੀਂ ਪਾਉਣੇ ਆ ਸਭ ਦੀਆਂ, ਕਿ ਵੋਟ ਇੱਕ ਇੱਕ ਪੰਜੇ ਨੂੰ ਪੋਈ, ਇੱਕ ਵੀ ਵੋਟ ਬਾਹਰ ਨਾ ਜਾਵੇ। ਹਰ ਘਰ ਹਰ ਹੋਰ ਐ ਵੀ ਨਾ ਕਰਿਓ ਵੀ ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ। ਵੋਟ ਜ਼ਰੂਰ ਪਾਉਣ ਜਾਇਓ।